ਸਿੱਧੂ ਬਾਈ ਲਈ ਇਨਸਾਫ਼ ਮੇਰੀ ਦੋ ਏਕੜ ਜ਼ਮੀਨ ਵਿੱਚ ਬਣਾਈ ਇਹ ਤਸਵੀਰ ਮੰਗੇਗੀ, ਮੰਗਦੀ ਰਹੇਗੀ ਜਦੋਂ ਤੱਕ ਇਨਸਾਫ਼ ਨਹੀਂ ਮਿਲ ਜਾਂਦਾ ਟਿੱਬਿਆਂ ਦੇ ਪੁੱਤ ਨੂੰ। ਇਹ ਤਸਵੀਰ ਚੀਖ-ਚੀਖ ਕੇ ਕਹੇਗੀ, ਇਨਸਾਫ਼, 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 ਇਨਸਾਫ਼ Sidhu Moosewala, justice, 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 justice for Sidhu Moosewala. ਅੱਜ ਸਿੱਧੂ ਬਾਈ ਨੂੰ ਸਾਡੇ ਵਿੱਚੋਂ ਗਏ ਸੱਤ ਸੌ ਸਤਾਈ ਦਿਨ ਹੋ ਗਏ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਦੀਪ ਸਿੰਘ ਰੱਬੀ ਧਨੌਲਾ ਆਪਣੀ ਕਲਾ ਦੇ ਜ਼ਰੀਏ ਮਰਹੂਮ ਗਾਇਕ ਬਾਈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਨੂੰ ਇਨਸਾਫ਼ ਦਿਵਾਉਣ ਲਈ ਅਤੇ ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਇਹ ਵੱਡੇ ਆਕਾਰ ਦੀ ਤਸਵੀਰ ਬਣਾਈ ਹੈ, ਜਿਸ ਦਾ ਏਰੀਆ ਦੋ ਕਿੱਲੇ ਯਾਨੀ ਕਿ ਦੋ ਏਕੜ ਸੋਲਾਂ ਕਨਾਲਾਂ ਇੱਕ ਸੌ ਬਾਨਵੇਂ ਵਿਸਵੇ ਅਤੇ ਸਤਾਸੀ ਹਜ਼ਾਰ ਇੱਕ ਸੌ ਵੀਹ ਵਰਗ ਸਕੇਅਰ ਫੁੱਟ ਬਣਦਾ ਹੈ। ਇਹ ਤਸਵੀਰ ਪੂਰੀ ਦੁਨੀਆ ਵਿਸ਼ਵ ਵਿੱਚ ਪਹਿਲਾ ਅਤੇ ਨਿਵੇਕਲਾ ਉਪਰਾਲਾ ਹੈ। ਇਹ ਇੱਕ ਵਰਲਡ ਗਿਨੀਜ਼ ਬੁੱਕ ਰਿਕਾਰਡ ਵੀ ਸੀ। ਇਸ ਤਸਵੀਰ ਨੂੰ ਮੈਂ ਖੇਤ ਵਿੱਚ ਪਰਾਲੀ ਦੇ ਸੁੱਕੇ ਫੂਸ ਨਾਲ ਤਿਆਰ ਕੀਤਾ ਹੈ, ਕਿਉਂਕਿ ਬਾਈ ਨੂੰ ਆਪਣੇ ਧਰਾਤਲ ਨਾਲ ਬੇਹੱਦ ਮੁਹੱਬਤ ਸੀ। ਇਸ ਤਸਵੀਰ ਨੂੰ ਤਿਆਰ ਕਰਨ ਦਾ ਮਕਸਦ ਬਾਈ ਸ਼ੁਭਦੀਪ ਸਿੰਘ ਸਿੱਧੂ ਨੂੰ ਇਨਸਾਫ਼ ਦਿਵਾਉਣਾ ਹੈ, ਬੋਲੀਆਂ ਸਰਕਾਰਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣਾ ਹੈ। ਇਸ ਤਸਵੀਰ ਨੂੰ ਬਣਾਉਂਦੇ ਹੋਏ ਮੈਂ ਖੇਤਾਂ ਅਤੇ ਧਰਤੀ ਨੂੰ ਇੱਕ ਵਿਸ਼ਾਲ ਕੈਨਵਸ ਦੇ ਰੂਪ ਵਿੱਚ ਦੇਖਿਆ, ਕਿਉਂਕਿ ਸਿੱਧੂ ਬਾਈ ਦਾ ਖੇਤਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ। ਉਸ ਨੂੰ ਪਿੰਡ ਦੇ ਸਧਾਰਨ ਲੋਕਾਂ ਅਤੇ ਪਿੰਡ ਦੇ ਚੱਪੇ-ਚੱਪੇ ਨਾਲ ਪਿਆਰ ਸੀ। ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ, ਉਹ ਦੁਨੀਆ ਦੇ ਹਰ ਕੋਨੇ ਵਿੱਚ ਆਪਣੀ ਗਾਇਕੀ ਦੀ ਛਾਪ ਛੱਡਣ ਦੇ ਬਾਅਦ ਵੀ ਆਪਣੇ ਪਿੰਡ ਦੇ ਖੇਤਾਂ ਵਿੱਚ ਟਰੈਕਟਰ ਤੇ ਵਾਹੀ ਕਰਦਾ ਫਿਰਦਾ ਸੀ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੌਥੀ ਜਮਾਤ ਦੀ ਕਿਤਾਬ ਵਿੱਚ ਲਿਖਿਆ ਹੁੰਦਾ ਸੀ ਕਿ ਪੰਜਾਬ ਦੇ ਪਛੜੇ ਜ਼ਿਲ੍ਹੇ ਮਾਨਸਾ ਚੋਂ ਟਿੱਬੇ ਲਗਭਗ ਖਤਮ ਹੋ ਚੁੱਕੇ ਨੇ, ਪਰ ਸਿੱਧੂ ਮੂਸੇਵਾਲੇ ਨੇ ਆਪਣੀ ਕਲਾ ਰਾਹੀਂ ਖਤਮ ਹੋ ਚੁੱਕੇ ਟਿੱਬਿਆਂ ਨੂੰ ਦੁਨੀਆ ਦੇ ਨਕਸ਼ੇ ਤੇ ਦੁਬਾਰਾ ਲਿਆ ਕੇ ਖੜ੍ਹਾ ਕਰ ਦਿੱਤਾ। ਲੋਕ ਬਾਹਰ ਜਾ ਕੇ ਵਾਪਸ ਆਉਣਾ ਭੁੱਲ ਗਏ, ਪਰ ਸਿੱਧੂ ਆਪਣੇ ਪਿੰਡ ਆ ਕੇ ਵਸ ਗਿਆ ਅਤੇ ਉਹਨਾਂ ਹੀ ਗਲੀਆਂ ਵਿੱਚ ਜਿਨ੍ਹਾਂ ਵਿੱਚ ਉਸਨੇ ਆਪਣਾ ਬਚਪਨ ਬਿਤਾਇਆ, ਸੱਥਾਂ ਵਿੱਚ ਵਿਚਰਿਆ, ਬਜ਼ੁਰਗਾਂ ਦਾ ਆਸ਼ੀਰਵਾਦ ਲਿਆ। ਉਸ ਨੂੰ ਸ਼ਹਿਰੀ ਲੋਕਾਂ ਦੇ ਸੋਹਣੇ ਹੱਥਾਂ ਦੇ ਮੁਕਾਬਲੇ ਪਿੰਡ ਦੇ ਮਿਹਨਤਕਸ਼ ਲੋਕਾਂ ਦੇ ਅੱਟਣਾਂ ਵਾਲੇ ਹੱਥ ਵੱਧ ਪ੍ਰਭਾਵਿਤ ਕਰਦੇ ਸੀ।
ਉਸ ਲਈ ਪਿੰਡ ਦੀ ਹਰੇਕ ਕੁੜੀ ਧੀ ਭੈਣ, ਹਰੇਕ ਔਰਤ ਚਾਚੀ ਤਾਈ ਸੀ। ਉਹ ਸੁਪਰਸਟਾਰ ਬਣ ਕੇ ਵੀ ਮਲਵਈ ਪੇਂਡੂ ਮੁੰਡਿਆਂ ਵਾਂਗ ਕੁੜਤਾ ਪਜਾਮਾ ਅਤੇ ਪੈਰੀਂ ਚੱਪਲਾਂ ਪਾ ਕੇ ਪਿੰਡ ਦੀਆਂ ਗਲੀਆਂ ਤੇ ਖੇਤਾਂ ਵਿੱਚ ਵਿਚਰਦਾ ਸੀ। ਉਹ ਚਾਪਲੂਸ ਪੱਤਰਕਾਰਾਂ ਨਾਲੋਂ ਪਹਿਲਾਂ ਆਪਣੇ ਸਧਾਰਨ ਪ੍ਰਸ਼ੰਸਕਾਂ ਨੂੰ ਮਿਲਣ ਵਾਸਤੇ ਸਮਾਂ ਕੱਢਦਾ ਸੀ। ਨਿਮਰਤਾ ਦੇ ਨਾਲ-ਨਾਲ ਅਣਖ ਸਿੱਧੂ ਨੂੰ ਵਿਰਾਸਤ ਵਿੱਚ ਮਿਲੀ। ਉਹ ਅਣਖੀ ਪੰਜਾਬੀ ਗੱਭਰੂ ਸੀ। ਉਹ ਉਹਨਾਂ ਗਿਣਤੀ ਦੇ ਲੋਕਾਂ ਵਿੱਚੋਂ ਸੀ ਜਿਨ੍ਹਾਂ ਦੇ ਗਲੇ ਤੇ ਤਲਵਾਰ ਲਮਕਦੇ ਹੋਏ ਵੀ ਉਹ ਗੁਲਾਮੀ ਮਨਜ਼ੂਰ ਨਹੀਂ ਕਰਦੇ। ਪੰਜਾਬ ਦੀ ਰਗ-ਰਗ ਵਿੱਚ ਹਿੰਮਤ ਤੇ ਦਲੇਰੀ ਹੈ, ਜੋ ਸਿੱਧੂ ਵਰਗੇ ਅਣਖੀਲੇ ਜਵਾਨ ਪੱਟ ਤੇ ਥਾਪੀ ਮਾਰ ਕੇ ਸਿੱਧ ਕਰਦੇ ਨੇ। ਅਣਖ ਨਾਲ ਜਿਉਣਾ ਤੇ ਹਥਿਆਰਾਂ ਦੀ ਮਹਿਮਾ ਕਰਨੀ ਪੰਜਾਬੀਆਂ ਦਾ ਖਾਸਾ ਰਿਹਾ ਹੈ। ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ ਜਨਮੇ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲੇ ਨੇ ਪੰਜਾਬੀਆਂ ਦੇ ਮੂਲ ਸੁਭਾਅ ਦੀ ਤਰਜਮਾਨੀ ਕਰਦੇ ਗੀਤ ਗਾ ਕੇ ਨਾਮਣਾ ਖੱਟਿਆ। ਉਸ ਨੇ ਸਮੇਂ ਅਤੇ ਹਾਲਾਤਾਂ ਨਾਲ ਸਮਝੌਤਾ ਨਹੀਂ ਕੀਤਾ, ਸਗੋਂ ਝੁਕਾਉਣ ਦੀਆਂ ਕੋਸ਼ਿਸ਼ਾਂ ਕਰਨ ਵਾਲਿਆਂ ਨੂੰ ਹਿੱਕ ਤਾਣ ਕੇ ਟੱਕਰਿਆ। ਉਹਨੇ ਆਪਣੀ ਸ਼ੋਹਰਤ, ਮਾਣ, ਪ੍ਰਸਿੱਧੀ ਨੂੰ ਬਚਾਉਣ ਲਈ ਅਣਖ ਤੇ ਜੁਰਅਤ ਨੂੰ ਦਾਅ ਤੇ ਨਹੀਂ ਲਾਇਆ। ਮੁੱਕ ਗਿਆ ਪਰ ਝੁਕਿਆ ਨਹੀਂ, ਇਹੀ ਤਾਂ ਪੰਜਾਬੀਆਂ ਦਾ ਮੂਲ ਸੁਭਾਅ ਹੈ। ਸਿੱਧੂ ਦੀਆਂ ਗੱਲਾਂ ਅਤੇ ਗਾਣਿਆਂ ਵਿੱਚ ਉਸ ਦੀ ਮਾਂ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਦਾ ਜ਼ਿਕਰ ਅਕਸਰ ਹੀ ਆਉਂਦਾ ਸੀ। ਉਹ ਆਪਣੇ ਗਲ ਵਿੱਚ ਆਪਣੇ ਮਾਪਿਆਂ ਦੀ ਫੋਟੋ ਵਾਲਾ ਲਾਕਟ ਪਾ ਕੇ ਰੱਖਦਾ ਸੀ। ਉਹ ਆਪਣੇ ਮਾਂ-ਬਾਪ ਦਾ ਸਰਵਣ ਪੁੱਤ ਸੀ। ਉਸ ਦੇ ਲੱਖਾਂ ਨੌਜਵਾਨ ਫੈਨ ਉਸ ਨੂੰ ਆਦਰਸ਼ ਮੰਨ ਕੇ ਖੇਤੀ ਦੇ ਕਿੱਤੇ ਨਾਲ ਵੀ ਜੁੜੇ ਅਤੇ ਮਾਪਿਆਂ ਦਾ ਸਤਿਕਾਰ ਵੀ ਕਰਨ ਲੱਗੇ। ਬੇਬੇ ਬਾਪੂ ਲਵ you ਦੇ ਟੈਟੂ ਅਣਗਿਣਤ ਬਾਹਾਂ ਤੇ ਉਕਰੇ ਗਏ। ਸਿੱਧੂ ਦੇ ਗਾਣਿਆਂ ਨੂੰ ਬਿਨਾਂ ਗੱਲੋਂ ਨਿੰਦਣ ਵਾਲੇ ਜ਼ਰਾ ਠੰਡੇ ਦਿਮਾਗ ਨਾਲ ਸੋਚ ਕੇ ਦੇਖੋ। ਉਸ ਦਾ ਇੱਕ ਵੀ ਗਾਣਾ ਨਸ਼ਿਆਂ ਨੂੰ ਪ੍ਰਮੋਟ ਨਹੀਂ ਕਰਦਾ। ਉਹ ਇੱਕ ਸੱਚਾ ਸੁੱਚਾ ਪੰਜਾਬੀ ਸੀ, ਜੋ ਪੱਤਰਕਾਰ ਕੁੜੀਆਂ ਨਾਲ ਇੰਟਰਵਿਊ ਮੌਕੇ ਨੀਵੀਂ ਪਾ ਕੇ ਗੱਲ ਕਰਦਾ ਸੀ। ਸ਼ਾਇਦ ਤਾਂ ਹੀ ਸਿੱਧੂ ਆਪਣੇ ਗੀਤ ਵਿੱਚ ਲਿਖਦਾ ਹੈ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨਹੀਂ। ਧੱਕਾ ਕਰਨ ਵਾਲਿਆਂ ਖਿਲਾਫ ਧਾਕੜ ਬਣ ਕੇ ਜਿਉਣਾ ਸਿੱਧੂ ਦੀ ਖਾਸੀਅਤ ਰਹੀ ਹੈ। ਸ਼ੋਹਰਤ ਦੇ ਉੱਚੇ ਮੁਕਾਮ ਤੇ ਪਹੁੰਚ ਕੇ ਸਿੱਧੂ ਨੇ ਦੁਨੀਆ ਦੇ ਨਕਸ਼ੇ ਤੇ ਦਸਤਾਰ ਪੱਗ ਦੀ ਪਛਾਣ ਵਿੱਚ ਵਾਧਾ ਕੀਤਾ। ਮਾਨਸਾ ਦੇ ਟਿੱਬਿਆਂ ਵਿੱਚ ਵਸਦੇ ਸਾਫ਼ ਦਿਲ ਬੰਦਿਆਂ ਦੀ ਬਾਲੀਵੁੱਡ ਤੱਕ ਚਰਚਾ ਕਰਵਾਈ। ਇਸ ਸਭ ਨਿਵੇਕਲੇਪਣ ਕਰਕੇ ਸਿੱਧੂ ਦੀ ਬਾਕੀ ਕਲਾਕਾਰਾਂ ਤੋਂ ਵੱਖਰੀ ਤੇ ਉੱਚੀ ਪਹਿਚਾਣ ਹੈ। ਬਈ ਸਿੱਧੂ ਇੱਕ ਪਾਰਸ ਸੀ। ਉਸਨੇ ਜਿਸ ਨੂੰ ਵੀ ਛੋਹਿਆ, ਜਿਸ ਦਾ ਵੀ ਗੀਤ ਵਿੱਚ ਜ਼ਿਕਰ ਕੀਤਾ, ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣ ਗਿਆ। ਬਲਵਿੰਦਰ ਸਿੰਘ ਜਟਾਣਾ, ਜਿਸ ਦੀ ਗੱਲ ਸਿੱਖ ਲੇਖਕ ਵੀ ਇੰਨੇ ਵੱਡੇ ਪੱਧਰ ਤੇ ਲੋਕਾਂ ਵਿੱਚ ਨਾ ਰੱਖ ਸਕੇ, ਜੋ ਸਿੱਧੂ ਦੇ ਇੱਕ ਗੀਤ ਨੇ ਰੱਖੀ। ਸਰਦਾਰ ਬਲਵਿੰਦਰ ਜਟਾਣੇ ਦੀ ਚਰਚਾ ਲੋਕਾਂ ਵਿੱਚ ਦੁਬਾਰੇ ਚੱਲੀ ਅਤੇ ਸ਼੍ਰੋਮਣੀ ਕਮੇਟੀ ਨੂੰ ਸਰਦਾਰ ਬਲਵਿੰਦਰ ਜਟਾਣੇ ਦੀ ਤਸਵੀਰ ਅਜਾਇਬ ਘਰ ਵਿੱਚ ਲਾਉਣੀ ਪਈ, ਜੋ ਕਿ ਸਿੱਖ ਸੰਗਤਾਂ ਦੀ ਲੰਮੇ ਸਮੇਂ ਤੋਂ ਮੰਗ ਸੀ।
ਬਹੁਤ ਸਾਰੇ ਕਲਾਕਾਰ ਸਿੱਧੂ ਦਾ ਨਾਂ ਵਰਤ ਕੇ ਬੁਲੰਦੀਆਂ ਤੇ ਪਹੁੰਚੇ। ਉਹ ਉਸ ਦੇ ਜਿਉਂਦੇ ਜੀ ਆਪਣੇ ਆਪ ਨੂੰ ਸਿੱਧੂ ਦੇ ਛੋਟੇ ਵੱਡੇ ਭਰਾ ਕਹਿੰਦੇ ਰਹੇ, ਪਰ ਜਦੋਂ ਉਸ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੀ ਆਵਾਜ਼ ਬੁਲੰਦ ਕਰਨ ਦੀ ਲੋੜ ਪਈ ਤਾਂ ਉਹਨਾਂ ਨੂੰ ਸਿੱਧੂ ਨਾਲੋਂ ਵੱਧ ਕੇ ਆਪਣੀ ਬੁਲੰਦੀ ਪਿਆਰੀ ਹੋ ਗਈ, ਜੋ ਕਿ ਸਿੱਧੂ ਦੀ ਹੀ ਦੇਣ ਹੈ। ਬਹੁਤ ਸਾਰੇ ਉਸ ਦੇ ਨਜ਼ਦੀਕੀ ਯਾਰ ਕਹਾਉਣ ਵਾਲੇ ਸਿਆਸਤਦਾਨ, ਐਕਟਰ, ਲੇਖਕ ਅਤੇ ਸਿੰਗਰ ਆਪਣੀ ਇੱਕ ਪੋਸਟ ਨਾਲ ਕਾਤਲਾਂ ਖਿਲਾਫ ਪੰਜਾਬ ਦੀ ਬਾਪੂ ਬਲਕੌਰ ਸਿੰਘ ਦੀ ਆਵਾਜ਼ ਬਣ ਸਕਦੇ ਸੀ, ਪਰ ਉਹਨਾਂ ਨੂੰ ਯਾਰ ਨਾਲੋਂ ਵੱਧ ਆਪਣੀ ਪ੍ਰਸਿੱਧੀ ਪਿਆਰੀ ਹੋ ਗਈ। ਸਭ ਗੂੰਗੇ ਹੋ ਗਏ, ਕੋਈ ਨਹੀਂ ਬੋਲਿਆ। ਚੱਲ ਕੋਈ ਨਾ, ਨਾ ਬੋਲੋ, ਨਾ ਬੋਲੋ, ਪਰ ਇੱਕ ਗੱਲ ਯਾਦ ਰੱਖਿਓ, ਸਿੱਧੂ ਤੁਹਾਡੇ ਤੋਂ ਕਿਤੇ ਜ਼ਿਆਦਾ ਜੀਵੇਗਾ, ਕਿਤੇ ਜ਼ਿਆਦਾ। ਸਿੱਧੂ ਲਈ ਇਨਸਾਫ ਬਾਪੂ ਬਲਕੌਰ ਸਿੰਘ ਅਤੇ ਬੇਬੇ ਚਰਨ ਕੌਰ ਦੇ ਸੁੱਕ ਚੁੱਕੇ ਅੱਖਾਂ ਦੇ ਹੰਝੂ ਮੰਗਣਗੇ। ਸਿੱਧੂ ਲਈ ਇਨਸਾਫ ਲੱਖਾਂ ਕਰੋੜਾਂ ਸਿੱਧੂ ਨੂੰ ਪਿਆਰ ਕਰਨ ਵਾਲੇ ਮੰਗਣਗੇ। ਸਿੱਧੂ ਲਈ ਇਨਸਾਫ ਦੁਨੀਆ ਦੇ ਕੋਨੇ-ਕੋਨੇ ਵਿੱਚ ਬੈਠੇ ਪੰਜਾਬੀ ਮੰਗਣਗੇ। ਸਿੱਧੂ ਲਈ ਇਨਸਾਫ ਖੇਤ, ਟਰੈਕਟਰ, ਗੱਡੀਆਂ, ਵਿਆਹਾਂ ਵਿੱਚ ਵੱਜਦੇ ਉਸਦੇ ਗੀਤ ਖੁਦ ਮੰਗਣਗੇ। ਸਿੱਧੂ ਬਾਈ ਲਈ ਇਨਸਾਫ ਮੇਰੀ ਦੋ ਏਕੜ ਜ਼ਮੀਨ ਵਿੱਚ ਬਣਾਈ ਇਹ ਤਸਵੀਰ ਮੰਗੇਗੀ, ਮੰਗਦੀ ਰਹੇਗੀ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ ਟਿੱਬਿਆਂ ਦੇ ਪੁੱਤ ਨੂੰ। ਇਹ ਤਸਵੀਰ ਚੀਖ-ਚੀਖ ਕੇ ਕਹੇਗੀ, ਇਨਸਾਫ, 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 ਇਨਸਾਫ Sidhu Moosewala, justice, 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 justice for Sidhu Moosewala. ਅੱਜ ਸਿੱਧੂ ਬਾਈ ਨੂੰ ਸਾਡੇ ਵਿੱਚੋਂ ਗਏ ਸੱਤ ਸੌ ਸਤਾਈ ਦਿਨ ਹੋ ਗਏ ਨੇ।